ਤਾਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਿਮਾਚਲ ਦੀ ਸਿਆਸਤ ਨਾਲ ਇਹ ਜੁੜੀ ਵੱਡੀ ਖਬਰ ਹੈ। ਹਿਮਾਚਲ ਦੇ ਬਰਖਾਸਤ ਵਿਧਾਇਕਾਂ ਨੂੰ ਝਟਕਾ ਦਿੱਤਾ ਗਿਆ। 6 ਵਿਧਾਇਕਾਂ ਦੀ ਬਰਖਾਸਤਗੀ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਸੁਪਰੀਮ ਕੋਰਟ ਨੇ ਵਿਧਾਇਕਾਂ ਦੀ ਪਟੀਸ਼ਨ ਤੇ ਨੋਟਿਸ ਜਾਰੀ ਕੀਤਾ ਹੈ। ਹਿਮਾਚਲ ਦੀ ਸਿਆਸਤ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ, ਜੋ 6 ਬਾਗੀ ਵਿਧਾਇਕ ਸੀ ਜਿਨ੍ਹਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ। ਹਿਮਾਚਲ ਦੇ ਵਿੱਚ ਕਾਂਗਰਸ ਦੀ ਮੈਜੋਰਿਟੀ ਹੋਣ ਦੇ ਬਾਵਜੂਦ ਰਾਜ ਸਭਾ ਸੀਟ ਬੀਜੇਪੀ ਨੇ ਜਿੱਤ ਲਈ ਸੀ। 6 ਕਾਂਗਰਸ ਦੇ ਵਿਧਾਇਕ ਬਾਗੀ ਹੋਏ ਸੀ, ਜਿਸ ਦੇ ਚੱਲਦੇ ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਹੁਣ ਸੁਪਰੀਮ ਕੋਰਟ ਦੇ ਵਿੱਚ ਇਹ ਫੈਸਲੇ ਦੀ ਸੁਣਵਾਈ ਹੋਈ ਹੈ। ਹਿਮਾਚਲ ਦੀ ਸਿਆਸਤ ਨਾਲ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਿਮਾਚਲ ਦੇ ਬਰਖਾਸਤ ਵਿਧਾਇਕਾਂ ਨੂੰ ਸੁਪਰੀਮ ਕੋਰਟ ਨੇ ਝਟਕਾ ਦਿੱਤਾ ਹੈ। 6 ਵਿਧਾਇਕਾਂ ਦੀ ਬਰਖਾਸਤੀ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਸੁਪਰੀਮ ਕੋਰਟ ਨੇ ਵਿਧਾਇਕਾਂ ਦੀ ਪਟੀਸ਼ਨ ਤੇ ਨੋਟਿਸ ਜਾਰੀ ਕੀਤੇ ਨੇ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। 6 ਬਾਗੀ ਵਿਧਾਇਕ ਜੋ ਸਪੀਕਰ ਨੇ ਬਰਖਾਸਤ ਕੀਤੇ, ਕਾਂਗਰਸ ਦੇ ਬਾਗੀ ਵਿਧਾਇਕ ਸੀਗੇ। ਜਿਹੜੀ ਮੈਜੋਰਿਟੀ ਹੈ ਉਹ ਕਾਂਗਰਸ ਦੇ ਕੋਲ ਸੀ, ਪਰ ਰਾਜ ਸਭਾ ਸੀਟ ਭਾਜਪਾ ਨੇ ਹਾਸਲ ਕਰ ਲਈ ਸੀ। ਹਿਮਾਚਲ ਦੇ ਬਰਖਾਸਤ ਵਿਧਾਇਕਾਂ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। 6 ਵਿਧਾਇਕਾਂ ਦੀ ਬਰਖਾਸਤੀ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਸੁਪਰੀਮ ਕੋਰਟ ਨੇ ਵਿਧਾਇਕਾਂ ਦੀ ਪਟੀਸ਼ਨ ਤੇ ਨੋਟਿਸ ਜਾਰੀ ਕੀਤੇ ਨੇ। ਸਪੀਕਰ ਨੇ ਹੁਕਮਾਂ ਉੱਤੇ ਰੋਕ ਲਗਾ ਦਿੱਤੀ ਸੀ ਤੇ ਕਾਂਗਰਸ ਦੇ ਜਿਹੜੇ ਬਾਗੀ ਵਿਧਾਇਕ ਸੀ ਉਹ ਸਪੀਕਰ ਨੇ ਸਸਪੈਂਡ ਕਰ ਦਿੱਤੇ ਸੀ। ਹਿਮਾਚਲ ਦੀ ਸਿਆਸਤ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ। ਜਦੋਂ ਸਪੀਕਰ ਦੇ ਵੱਲੋਂ 6 ਬਾਗੀ ਵਿਧਾਇਕ ਸਸਪੈਂਡ ਕਰ ਦਿੱਤੇ ਜਾਂਦੇ ਨੇ, ਮਾਮਲਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਜਾਂਦਾ ਹੈ, ਤਾਂ ਸੁਪਰੀਮ ਕੋਰਟ ਦੇ ਵਿੱਚ 6 ਬਾਗੀ ਵਿਧਾਇਕਾਂ ਦੀ ਬਰਖਾਸਤੀ ਤੇ ਸੁਣਵਾਈ ਹੋਈ ਹੈ, ਜਿਸ ਦੇ ਚੱਲਦੇ ਸੁਪਰੀਮ ਕੋਰਟ ਨੇ ਵਿਧਾਇਕਾਂ ਦੀ ਪਟੀਸ਼ਨ ਤੇ ਨੋਟਿਸ ਜਾਰੀ ਕੀਤੇ ਹਨ। ਹਿਮਾਚਲ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੈਜੋਰਿਟੀ ਕਾਂਗਰਸ ਦੇ ਕੋਲ ਹੋਣ ਦੇ ਬਾਵਜੂਦ ਜੋ ਸੀਟ ਹੈ ਉਹ ਬੀਜੇਪੀ ਨੇ ਹਾਸਲ ਕਰ ਲਈ ਸੀ। ਦਿੱਲੀ ਤੋਂ ਮੇਰੇ ਸਹਿਯੋਗੀ ਕਮਲ ਮੇਰੇ ਨਾਲ ਜੁੜ ਚੁੱਕੇ ਨੇ। ਕਮਲ, ਕੀ ਜਾਣਕਾਰੀ ਹੈ ਜੋ ਸੁਪਰੀਮ ਕੋਰਟ ਦੇ ਵਿੱਚ ਇਹ ਬਰਖਾਸਤ ਕੀਤੇ ਵਿਧਾਇਕਾਂ ਨੂੰ ਸੁਣਵਾਈ ਹੋਈ ਹੈ?
हाँ बिल्कुल, अगर सुनवाई की अगर बात करें तो जिस तरीके से हिमाचल के अंदर राज्यसभा चुनाव हुए थे और 6 विधायकों ने जो है क्रॉस वोटिंग की थी, उसको लेकर विधानसभा स्पीकर की तरफ से उनको अयोग्य घोषित कर दिया गया था। लेकिन जिस तरीके से मामला सुप्रीम कोर्ट में चल रहा है और सुप्रीम कोर्ट की तरफ से आज विधानसभा को एक नोटिस जारी किया गया है और इस पे 4 हफ्ते में जवाब जो है वो मांगा गया है और 5वें हफ्ते जो है इस पूरे मामले पर सुनवाई होगी। लेकिन जिस तरीके से जो विधानसभा स्पीकर ने जो निर्णय दिया हुआ है उस पर कोई रोक जो है वो नहीं लगाई है।
ਜੀ, ਜਿਹੜੀ ਇਹਨਾਂ ਨੂੰ ਮੁਅੱਤਲ ਦਿੱਤੀ ਗਈ ਹੈ, 4 ਹਫ਼ਤਿਆਂ ਦਾ ਦਿੱਤਾ ਗਿਆ ਜਵਾਬ ਜਿਹੜਾ ਨੋਟਿਸ ਜਾਰੀ ਕਰਨ ਦੇ ਲਈ, ਤਾਂ 6 ਵਿਧਾਇਕਾਂ ਦਾ ਕੋਈ ਬਿਆਨ ਫਿਲਹਾਲ ਸਾਹਮਣੇ ਆਇਆ ਹੋਵੇ?
बिल्कुल कोई विधायक का जवाब जो बयान है वो अभी सामने नहीं आया है, लेकिन जिस तरीके से Punjab जो हिमाचल सरकार के जो की तरफ से जो वकील है या फिर उनकी तरफ से जो बहस सुप्रीम कोर्ट के अंदर की जा रही है, उनसे अभी थोड़ी देर में बातचीत जो है वो हो सकती है कि किस तरीके से सुप्रीम कोर्ट ने क्या जवाब जो है वो इस मामले पर दिया हो।
ਜੀ, ਬਹੁਤ ਬਹੁਤ ਧੰਨਵਾਦ ਕਮਲ ਫਿਲਹਾਲ ਜਾਣਕਾਰੀ ਦੇ ਲਈ। ਤਾਂ 6 ਵਿਧਾਇਕਾਂ ਨੇ ਜਿਨ੍ਹਾਂ ਨੇ ਕ੍ਰਾਸ VOTING ਕੀਤੀ ਸੀ, ਸਪੀਕਰ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਸੀ ਤੇ ਹੁਣ ਸੁਪਰੀਮ ਕੋਰਟ ਨੇ ਨੋਟਿਸ ਜਾਰੀ ਕੀਤਾ ਤੇ 4 ਹਫ਼ਤਿਆਂ ਦੇ ਅੰਦਰ ਅੰਦਰ ਜਵਾਬ ਮੰਗਿਆ। 6 ਬਾਗੀ ਵਿਧਾਇਕਾਂ ਨੂੰ ਸਸਪੈਂਡ ਕਰਨ ਦਾ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਸੀ। ਹਿਮਾਚਲ ਦੇ ਬਰਖਾਸਤ ਵਿਧਾਇਕਾਂ ਨੂੰ ਝਟਕਾ ਸੁਪਰੀਮ ਕੋਰਟ ਨੇ ਦਿੱਤਾ ਹੈ, ਨੋਟਿਸ ਜਾਰੀ ਕਰ ਦਿੱਤਾ ਹੈ, 4 ਹਫ਼ਤਿਆਂ ਦੀ ਮੁਹੱਲਤ ਦਿੱਤੀ ਹੈ ਕਿ 4 ਹਫ਼ਤਿਆਂ ਦੀ ਮੁਹੱਲਤ ਦੇ ਕੇ ਸੁਪਰੀਮ ਕੋਰਟ ਨੇ ਕਿਹਾ ਕਿ 4 ਹਫ਼ਤਿਆਂ ਦੇ ਅੰਦਰ ਅੰਦਰ ਜਵਾਬ ਦਿਓ। ਤਾਂ ਇਹ ਵਿਧਾਨ ਸਭਾ ਦੇ ਵਿੱਚ ਜੋ ਸਪੀਕਰ ਹੈ ਉਹਨਾਂ ਨੇ ਇਹਨਾਂ ਨੂੰ ਤਲਬ ਕਰ ਦਿੱਤਾ ਸੀ ਤੇ ਇਹਨਾਂ ਨੇ ਕ੍ਰਾਸ VOTING ਕੀਤੀ ਸੀ, ਜਿਸ ਦੇ ਚੱਲਦੇ ਮੈਜੋਰਿਟੀ ਹੋਣ ਦੇ ਬਾਵਜੂਦ ਕਾਂਗਰਸ ਰਾਜ ਸਭਾ ਸੀਟ ਜਿੱਤ ਨਹੀਂ ਪਾਇਆ ਸੀ, ਜਿਸ ਦੇ ਚੱਲਦੇ ਸਪੀਕਰ ਨੇ ਇਹਨਾਂ ਨੂੰ ਤਲਬ ਕਰ ਦਿੱਤਾ ਤੇ ਜੋ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ, ਸੁਪਰੀਮ ਕੋਰਟ ਨੇ ਸੁਣਵਾਈ ਕਰਦੇ ਹੋਏ ਨੋਟਿਸ ਜਾਰੀ ਕੀਤਾ ਤੇ 4 ਹਫ਼ਤਿਆਂ ਦੇ ਵਿੱਚ ਵਿੱਚ ਇਹ ਬਾਗੀ ਵਿਧਾਇਕਾਂ ਤੋਂ ਜਵਾਬ ਮੰਗਿਆ।